ਮੇਰੇ ਮਾਪਿਆਂ ਨੂੰ ਡੈਡੀਕੇਟ ਕਰਨਾ ਚਾਹਾਂਗੀ ਤੇ ਬਣਾ ਨੂੰ ਮੈਂ ਚਾਹਵਾਂ ਤੂੰ ਸੀ ਹਮੇਸ਼ਾ ਮੇਰੀ ਸਟਰੈਂਥ ਰਹੇ ਹੋ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹ ਹੀ ਲੈ ਦਿੰਦੇ ਸੀ ਇੱਕ ਤੇ ਮੇਰਾ नेचर ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਇੱਕ ਗ੍ਰੈਂਡ ਰਹੇਗਾ ਕਿ ਬਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਕੋਈ ਡਾਕਟਰ ਬੀ ਉਸੇ ਮੈਨੂੰ ਡਾਕਟਰ ਬਣੇ ਵੇਖਣਾ ਚਾਹਦੇ ਸੀ ਉਹ ਹੀ ਬਣ ਕੇ ਖਾਵਾਂਗੀ ਵੀ ਆਪਣਾ ਆਪਣੀ ਨਾਲ ਲਗੀ ਸੀਗੀ ਕਰ ਦੇ ਸਕੀ ਕਿ ਬਰੇਂਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੌਂ ਕੇ ਦਾ ਇੰਨਾ ਸ਼ੌਕਿੰਗ ਰਿਐਕਸ਼ਨ ਦੇਣਾ ਕਿ ਬਾਹਰ ਡੋਲਣਾ ਦੀ ਕੁੜੀ ਐ ਤੇ ਮੈਂ ਮਾਨ ਕਰ ਗਿਆ ਇਹ ਚੀਜ਼ ਤੇ ਬਹੁਤ ਚੀਜ਼ਾਂ ਅਧ ਵਿੱਚ ਰਹਿ ਗਿਆ ਨੇ ਕਰਨ ਵਾਲੀਆਂ ਹੱਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਤਰਵਾਸ਼ ਕਰਾਨੀ ਸੀ ਵੀ ਤੇ ਬਹੁਤ ਸਾਰੀ ਮੈਮਰੀਜ਼ ਬਣਾਨੀਆਂ ਸੀਗੀਆਂ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਖਦਾ ਐ ਆਈ ਹੋਪ ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ मेरी उदा ही स्ट्रेंथ मान के रहोगे हमेशा जिंदा तीन अपनी फील्ड से अपना नाम रोशन किया मैं अपनी फील्ड से कोशिश करा ज कर पावा बस यही रिग्रैट है कि कभी हिम्मत नहीं पै पाई तुम पट के कह दी कि पापा आई लव यू एंड ऑलवेज विल एंड आई विश यू सो मच सारे ने कि प्लीज साड़ी सपोर्ट करें। करू गवर्नमेंट करें